ਜਾਂ ਬਹਿ ਜਾਓ ਜਾਂ ਮਾੜਾ ਜਾਂ ਬਹਿ ਜਾਓ, ਜਾਂ
ਬਹੁਤ ਹੀ ਆ ਬਈ
ਥੋੜਾ ਪਿਛਾਂਹ ਨੂੰ।
ਬਹੁਤ ਹੀ ਸਤਿਕਾਰਯੋਗ ਸ਼ੇਰ ਸਿੰਘ ਘੁਬਾਇਆ ਸਾਹਿਬ, ਮੈਂਬਰ ਆਫ ਪਾਰਲੀਮੈਂਟ, ਬਹੁਤ ਹੀ ਸਤਿਕਾਰਯੋਗ ਜ਼ਿਲ੍ਹੇ ਦੇ ਪ੍ਰਧਾਨ ਜੀਰਾ ਸਾਹਿਬ, ਸਾਬਕਾ ਮੈਂਬਰ ਆਫ ਪਾਰਲੀਮੈਂਟ ਮੋਹਨ ਸਿੰਘ ਫਲੀਆਂਵਾਲਾ ਸਾਹਿਬ, ਗੁਰਦੀਪ ਸਿੰਘ ਜੀ, ਗੁਰੂ ਹਰਸਹਾਏ ਪੀਸੀਸੀ ਦੇ ਡੈਲੀਗੇਟ, ਬਹੁਤ ਸਤਿਕਾਰਯੋਗ ਹਰਚੰਦ ਸਿੰਘ ਸੋਥਾ ਸਾਹਿਬ ਤੇ ਬਲਾਕਾਂ ਦੇ ਪ੍ਰਧਾਨ ਸਾਹਿਬਾਨ ਤੇ ਨਗਰ ਨਿਵਾਸੀਓ, ਬੜੀ ਦੁਖਦਾਈ ਘਟਨਾ ਹੈ, ਔਖਾ ਕੰਮ ਹੈ, ਪਰ ਤੁਸੀਂ ਹਿੰਮਤ ਵਾਲੇ ਹੋ। ਤੁਹਾਡੀ ਗਾਥਾ ਮੈਨੂੰ ਘੁਬਾਇਆ ਸਾਹਿਬ ਸੁਣਾਉਂਦੇ ਰਹਿੰਦੇ ਹੈ, ਲੋਕ ਸਭਾ 'ਚ ਲੋਕਾਂ ਨੂੰ ਵੀ ਸੁਣਾਉਂਦੇ ਕਿ ਬਾਰਡਰ ਤੇ ਲੋਕ ਕਿਸ ਤਰ੍ਹਾਂ ਆਪਦੀ ਰੋਜੀ ਰੋਟੀ ਲਈ ਬਾਰਡਰ ਦੇ ਲੋਕ ਜੂਝਦੇ ਹੈ। ਔਰ ਅੱਜ ਵੀ 75 ਸਾਲ, 76 ਸਾਲ ਦੇਸ਼ ਦੀ ਆਜ਼ਾਦੀ ਤੋਂ ਬਾਅਦ ਬਾਰਡਰ ਦੇ ਲੋਕਾਂ ਦੇ ਵਾਸਤੇ ਉਸ ਤਰ੍ਹਾਂ ਦੀ ਸਹੂਲਤ ਨਹੀਂ ਦੇ ਸਕਿਆ ਦੇਸ਼, ਜਿਸ ਤਰ੍ਹਾਂ ਦੀਆਂ ਸਹੂਲਤਾਂ ਦੇਸ਼ ਨੂੰ ਦੇਣੀਆਂ ਚਾਹੀਦੀਆਂ ਸਨ। ਸਮੇਂ-ਸਮੇਂ ਦੀਆਂ ਸਰਕਾਰਾਂ ਵੀ ਇਸ ਮੁੱਦੇ ਤੇ ਆ ਕੇ ਫੇਲ ਹੋ ਗਈਆਂ। ਕਾਂਗਰਸ ਦੀ ਸਰਕਾਰ ਪੰਜਾਬ 'ਚ ਵੀ ਰਹੀ, ਅਕਾਲੀਆਂ ਦੀ ਵੀ ਰਹੀ, ਝਾੜੂ ਦੀ ਵੀ ਆ ਗਈ ਔਰ ਦਿੱਲੀ ਦੇ ਅੰਦਰ ਵੀ ਹੁਣ ਨਰਿੰਦਰ ਮੋਦੀ ਦੀ ਸਰਕਾਰ ਹੈ 11 ਸਾਲ ਤੋਂ। ਤੁਸੀਂ ਰੋਂਦੇ ਫਿਰਦੇ ਹੋ, ਮੈਂ ਇਹ ਗੱਲ ਸਾਰੀ ਸਮਝਦਾ ਹਾਂ, ਪਰ ਮੈਨੂੰ ਲੱਗਦਾ ਇਹਦੇ 'ਚ ਕੋਈ ਨਾ ਕੋਈ ਟੈਕਨੀਕਲ ਗੱਲ ਵੀ ਸੀਗੀ ਸੁਪਰੀਮ ਕੋਰਟ ਵਾਲੀ। ਜਦੋਂ ਇਹ ਜ਼ਮੀਨਾਂ ਕੱਚੀਆਂ ਪੱਕੀਆਂ ਹੋਈਆਂ, ਮੈਨੂੰ ਬਾਹਲਾ ਤਾਂ ਨਹੀਂ ਪਤਾ ਇਹਦੇ ਬਾਰੇ, ਘੋਖ ਪੜਤਾਲ ਕੇਸ ਟੂ ਕੇਸ ਹੁਣ ਇਹਦੀ ਕਰਾਂਗੇ, ਕਿਉਂਕਿ ਸਾਰੇ ਬਾਰਡਰ ਦੀ ਦਿੱਕਤ ਹੀ ਇੱਕ ਹੈ, ਇਹ ਤੁਹਾਡੀ ਦਿੱਕਤ ਨਹੀਂ, ਇਹ ਸਾਰੇ 6 ਦੇ 6 ਜ਼ਿਲ੍ਹਿਆਂ ਦੀ ਦਿੱਕਤ ਹੈ। ਪਰ ਜਿੰਨੀ ਕੁ ਗੱਲ ਮੈਂ ਸਮਝਦਾ, ਮੈਨੂੰ ਲੱਗਦਾ ਕਿਉਂਕਿ ਜਿਹੜੀਆਂ ਇੱਧਰਲੀਆਂ ਜ਼ਮੀਨਾਂ ਕੱਚੀਆਂ ਜਿਹਨੂੰ ਕਹਿੰਦੇ ਹੋ, ਇਹ ਸਰਕਾਰ ਨੂੰ ਤੋੜਨ ਦੀ ਵੀ ਕੀ ਲੋੜ ਹੈ? ਵਾਹੁੰਦੇ ਤਾਂ ਤੁਸੀਂ ਹੋ, ਕਬਜ਼ਾ ਤੁਹਾਡਾ ਹੈ, ਕਮਾਈ ਇਹਦੇ ਤੋਂ ਤੁਸੀਂ ਲੈਂਦੇ ਹੋ। ਜਾਂ ਤਾਂ ਸਰਕਾਰ ਨੇ ਕੋਈ ਫੈਕਟਰੀ ਲਾਉਣੀ ਹੋਵੇ ਇੱਥੇ ਤੁਹਾਡੇ ਤੋਂ ਖੋਹ ਲੇ। ਇਹਦੇ ਵਿੱਚ ਹਾਈ ਕੋਰਟ ਦਾ, ਸੁਪਰੀਮ ਕੋਰਟ ਦਾ ਦਖਲ ਵੀ ਸੀਗਾ ਮੈਨੂੰ ਲੱਗਦਾ, ਪੱਕਾ ਮੈਨੂੰ ਪਤਾ ਨਹੀਂ, ਮੈਨੂੰ ਅੰਦਾਜ਼ਾ ਹੈ। ਪਰ ਸਰਕਾਰ ਕੋਲੇ ਬੜੀ ਵੱਡੀ ਪਾਵਰ ਹੁੰਦੀ ਹੈ, ਜਿਹੜਾ ਕੋਈ ਸਮਝਦਾਰ ਵਿਅਕਤੀ ਉਸ ਕੁਰਸੀ ਤੇ ਬਹਿ ਜੇ ਤਾਂ ਉਹ ਇਹਦਾ ਕਾਨੂੰਨ ਕੱਢ ਸਕਦਾ ਹੈ।
ਇਹ ਕਾਨੂੰਨ ਹੈ ਵੀ 18 ਸਾਲ ਜਿਹਦੇ ਨਾਲ ਗਰਦੌਰੀ ਹੈ ਲਗਾਤਾਰ ਤੇ ਕਬਜ਼ਾ ਤੇ ਵਾਹ ਰਿਹਾ, ਸਰਕਾਰ ਨੂੰ ਉਹਨੂੰ ਜ਼ਮੀਨ ਦੇਣੀ ਪੈਂਦੀ ਹੈ, ਮਤਲਬ ਕਿ ਉਹ ਮਾਲਕ ਬਣ ਜਾਂਦਾ ਆਟੋਮੈਟਿਕਲੀ। ਕੇਂਦਰ ਦੇ ਵਿੱਚ ਸਰਕਾਰ ਆਈ ਤਾਂ ਇਹ ਲੜਾਈ ਅਸੀਂ ਜਿੱਤ ਕੇ ਘਰੇ ਆਵਾਂਗੇ, ਤੁਹਾਡੇ ਨਾਲ ਵਾਅਦਾ ਕਰਦੇ ਹਾਂ। ਜੇ ਕੇਂਦਰ 'ਚ ਸਰਕਾਰ ਹਜੇ ਨਹੀਂ ਹੈ ਤੇ 1.5 ਸਾਲ ਬਾਅਦ ਪੰਜਾਬ ਦੀ ਸਰਕਾਰ, ਸਾਨੂੰ ਉਮੀਦ ਹੈ ਵੀ ਕਾਂਗਰਸ ਦੀ ਬਣੇਗੀ। ਹੁਣ ਝਾੜੂ ਤਾਂ ਖਿਲਰਿਆ ਪਿਆ। ਇੱਕ ਗੱਲ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਕਿਉਂਕਿ ਜ਼ਮੀਨ ਤਾਂ ਤੁਹਾਡੀ ਸਿੱਧੀ ਨਾ ਨਹੀਂ ਕਰ ਸਕਣੀ, ਕਿਉਂਕਿ ਮੈਂ ਅੱਜ ਝੂਠ ਬੋਲ ਜਾ ਬਈ, 1.5 ਸਾਲ ਦਾ ਮੌਕੇ ਤੇ ਫੇਰ ਆ ਜਾਊਗਾ, ਤੁਸੀਂ ਕਹੋਗੇ ਰਾਜਾ ਝੂਠ ਬੋਲਦਾ ਸੀ ਬੜੇ। ਇੱਕ ਗੱਲ ਜ਼ਰੂਰ ਕਰ ਦਿਆਂਗੇ ਕਿ ਪੱਕੇ ਤੌਰ ਤੇ ਸਾਰੇ ਕਾਸ਼ਤਕਾਰਾਂ ਦੇ ਨਾਂ ਪੰਜਾਬ ਸਰਕਾਰ ਬਣਦਿਆਂ ਸਾਰ ਪੰਜਾਬ ਦੀ ਅਸੈਂਬਲੀ ਦੇ ਵਿੱਚ ਬਿੱਲ ਲਿਆ ਕੇ ਸਾਰੀਆਂ ਗਰਦੌਰੀਆਂ ਤੁਹਾਡੇ ਨਾਂ ਕਰ ਦਿਆਂਗੇ। ਤੇ ਗਰਦੌਰੀ ਤੋਂ ਬਾਅਦ ਮਾਲਕੀ, ਕਿਉਂਕਿ ਗਰਦੌਰੀ ਤੋਂ ਬਾਅਦ ਮਾਲਕੀ ਤੁਹਾਡੀ ਕਰਕੇ ਜੇ ਕਾਨੂੰਨ ਨਾਲ ਲੜਨਾ ਪਿਆ ਤਾਂ ਉਹ ਵੀ ਲੜ ਲਾਂਗੇ। ਗਰਦੌਰੀ ਕਰਨ 'ਚ ਸਾਡਾ ਕਿੰਨਾ ਚਿਰ ਲੱਗਦਾ ਸਰਕਾਰ ਦਾ ਪਤਾ ਹੈ? ਇਹ ਇੰਨਾ ਚਿਰ। ਉੱਥੇ ਦਫ਼ਤਰ 'ਚ ਕਹਿਣਾ ਪ੍ਰਿੰਸੀਪਲ ਸੈਕਟਰੀ ਨੇ ਸੈਕਟਰੀ ਨੂੰ, ਸੈਕਟਰੀ ਨੇ ਕਹਿਣਾ ਡੀਸੀਆਂ ਨੂੰ, ਤੇ ਡੀਸੀਆਂ ਨੇ ਕਹਿਣਾ ਤਹਿਸੀਲਦਾਰਾਂ ਨੂੰ, ਤਹਿਸੀਲਦਾਰਾਂ ਨੇ ਕਹਿਣਾ ਪਟਵਾਰੀਆਂ ਨੂੰ, ਤੇ ਗਰਦੌਰੀ ਹੋ ਜਾਣੀ ਵੀ 5 ਦਿਨਾਂ 'ਚ ਕਰਕੇ ਦਿਓ। ਦੂਜਾ ਮੁੱਦਾ ਤੁਹਾਡਾ ਹੈ ਵੀ ਹੁਣ ਸਾਨੂੰ ਮੁਆਵਜ਼ਾ ਕਿਵੇਂ ਮਿਲੂਗਾ। ਹੁਣ ਇਹਦੇ ਤੇ ਮੈਂ, ਘੁਬਾਇਆ ਸਾਹਿਬ, ਜੀਰਾ, ਗੁਰਦੀਪ, ਸਾਰੇ ਜਾਣੇ, ਮੈਂ ਵੀ ਕੱਲ ਨੂੰ ਹੀ ਕਰੂੰਗਾ ਇਹ ਗੱਲ, ਤੇ ਪੰਜਾਬ ਦੀ ਵਿਧਾਨ ਸਭਾ 'ਚ ਇਹ ਗੱਲ ਕਰਾਂਗੇ ਜਾਂ ਬਾਹਰ ਹੁਣ ਰੌਲਾ ਪਾਉਂਗਾ ਪ੍ਰੈਸ ਦੇ ਨਾਲ ਕਿ ਮੁੱਖ ਮੰਤਰੀ ਜਿਹੜਾ ਤੇ ਝਾੜੂ ਦੀ ਸਰਕਾਰ ਹੁਣ ਇਹ ਨਾ ਵੇਖੇ, ਜੇ ਮੰਨ ਲਓ ਕਿਸੇ ਦੇ ਨਾਂ ਗਰਦੌਰੀ ਹੈ ਨਹੀਂ ਬਾਰਡਰ ਵਾਲੇ ਦੇ ਨਾਂ, ਉੱਥੇ ਕਾਸ਼ਤਕਾਰ ਕੌਣ ਹੈ ਮੌਕੇ ਤੇ ਪਾ ਕੇ ਉਹਨਾਂ ਨੂੰ ਮੁਆਵਜ਼ਾ ਤਾਂ ਜ਼ਰੂਰ ਦੇਵੇ। ਇਹ ਜ਼ਰੂਰ ਤੁਹਾਡੀ ਹੁਣ ਲੜਾਈ ਲੜਨੀ। ਇਹ ਸਾਰੀ ਤੁਹਾਡੀ ਜਿਹੜੀ ਲੜਾਈ ਹੈ ਟੈਕਨੀਕਲ ਤਰੀਕੇ ਨਾਲ ਭਾਈ ਲੜਨੀ ਪਊਗੀ। ਔਰ ਤੁਹਾਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਦਾ, ਤੁਹਾਡਾ ਵੀ ਕੋਈ 5-4 ਬੰਦੇ ਜਦੋਂ ਸਰਕਾਰ ਬਣ ਜਾਂਦੀ ਹੈ ਆਪਦੇ ਆਪਦੇ ਹਲਕੇ ਦੇ ਸਾਰੇ ਜਾਣੇ ਭਾਵੇਂ ਉਹਨਾਂ ਨੂੰ ਨਾਮਜ਼ਦ ਕਰਕੇ ਅੱਗੇ ਲਾਇਆ ਕਰੋ ਵੀ ਤੁਹਾਡਾ ਕੰਮ ਹੈ ਗੱਡੀ ਚੱਕ ਕੇ ਇਸੇ ਕੰਮ ਤੇ ਤੁਰੇ ਫਿਰਨਾ।
ਉਹ ਬੰਦੇ ਹੋਣ ਬਰਾਦਰੀ ਦੇ, ਤੁਹਾਡੇ ਲੋਕ ਜਿਹੜੇ ਪੀੜਤ ਹੋਣ, ਖਰਚਾ ਹੋਊਗਾ ਬਈ ਸਾਂਝਾ 100-100 ਰੁਪਿਆ ਪਾ ਲਿਆ ਕਰਾਂਗੇ, ਪਰ ਉਹ ਸਮੇਂ-ਸਮੇਂ ਸਿਰ ਲੀਡਰ ਨੂੰ, ਵਕੀਲ ਨੂੰ ਯਾਦ ਕਰਾ ਕੇ ਉਹਨੂੰ ਸਿਰੇ ਚੜਾਉਣ। ਉਹਨਾਂ ਦਾ ਸਾਲ ਦਾ ਕੰਮ ਹੀ ਇਹ ਹੋਵੇ ਵੀ ਹੋਰ ਕੋਈ ਕੰਮ ਨਹੀਂ ਕਰਨਾ। ਤੇਰਾ ਘਰ ਦਾ ਖਰਚਾ ਅਸੀਂ ਚਲਾਵਾਂਗੇ, ਤੁਹਾਡਾ ਪੰਜਾਂ ਜਾਣੇ ਦਾ ਪੜ੍ਹਿਆ ਲਿਖਿਆ ਦਾ ਕੰਮ ਹੀ ਇਹ। ਜੇ ਮਗਰ ਪਏ ਰਹੀਏ ਕਿਸੇ ਵੀ ਕੰਮ ਦੇ ਨਾ, ਉਹ ਸਿਰੇ ਚੜ ਜਾਂਦਾ ਹੈ। ਮੈਨੂੰ ਪਤਾ ਹੈ ਬਾਰਡਰ ਦਾ ਕੇਸ ਚੰਗੇ ਤਰੀਕੇ ਦੇ ਨਾਲ ਲੜਨ ਦੀ ਲੋੜ ਹੈ। ਜੇ ਵਕੀਲ ਚੰਗਾ ਹੋਵੇ ਤਾਂ 302 ਚੋਂ ਬਰੀ ਕਰਾ ਦਿੰਦਾ, ਜੇ ਵਕੀਲ ਮਾੜਾ ਹੋਵੇ ਤਾਂ 751 ਚ ਹੀ ਸਜ਼ਾ ਕਰਾ ਦਿੰਦਾ। ਸਮਝ ਗਏ? ਸੋ ਇਹ ਸਿਸਟਮ ਬਣਾਵਾਂਗੇ। ਤੇ ਜਿਹੜਾ ਤੀਜਾ ਤੁਸੀਂ ਕੰਮ ਕਿਹਾ, ਮਿੱਟੀ ਆ ਗਈ, ਅਸੀਂ ਚੱਕ ਨਹੀਂ ਸਕਦੇ ਹੁਣ, ਨਾ ਮਿੱਟੀ ਰੇਤੇ 'ਚ ਨਾ ਮਿੱਟੀ 'ਚ। ਅਸੀਂ ਤੁਹਾਡੇ ਨਾਲ ਕੋਸ਼ਿਸ਼ ਕਰਾਂਗੇ, ਪਤਾ ਨਹੀਂ ਉਹ ਕਿੱਥੋਂ ਤੱਕ ਰੱਬ ਸਾਨੂੰ ਸ਼ਮਤਾ ਦਿੰਦਾ ਨਿਭਣ ਦੀ, ਕਿ ਜਿਹੜੇ ਆ ਬਾਰਡਰ ਵਾਲੇ ਜਿਹੜੇ ਗਰੀਬ ਲੋਕ ਹੈ ਜਾਂ ਵਿਚਾਰੇ ਜਿਨ੍ਹਾਂ ਕੋਲ ਟਰੈਕਟਰ ਸਾਧਨ ਤੇਲ ਨਹੀਂ ਹੈ, ਉਹਨਾਂ ਦੀ ਕਾਂਗਰਸ ਪਾਰਟੀ ਟਰੈਕਟਰ ਜਿੱਥੋਂ ਮਰਜ਼ੀ ਲਿਆਵੇ, ਤੇਲ ਪਾਵਾਂਗੇ, ਟਰੈਕਟਰ ਚਲਾਵਾਂਗੇ, ਤੁਹਾਨੂੰ ਨਾਲ ਲਵਾਂਗੇ। ਉਹਨਾਂ ਦੇ 2-2 2.5-2.5 ਕਿੱਲੇ ਜਿਹੜੇ ਹੋਣਗੇ ਉਹ ਸਵਾਰ ਕੇ ਜਾਵਾਂਗੇ। ਮੰਨ ਲਓ ਗਿੱਦੜਬਾਹੇ 25 ਟਰੈਕਟਰ ਭੇਜ ਦੂੰਗਾ, ਲੈ ਵੀ 3 ਦਿਨ ਲਾ ਕੇ ਆਓ ਉੱਥੇ। ਸਾਡੀ ਕਾਂਗਰਸ ਪਾਰਟੀ ਦੀ ਇਹ ਵਿਉਂਤ ਬਣੀ ਵੀ ਹੈ ਵੀ ਐ ਕੋਸ਼ਿਸ਼ ਕਰਕੇ, ਹੋ ਸਕਦਾ ਸਾਰਿਆਂ ਦਾ ਭਾਈ ਨਾ ਵੀ ਹੋਵੇ, ਪਰ ਇਸ ਤਰ੍ਹਾਂ ਦੀ ਸਾਡੀ ਹੈ ਵੀ ਜਿੱਥੇ ਜਿੱਥੇ ਪਾਣੀ ਨਹੀਂ ਆਇਆ ਉੱਥੋਂ ਦੇ ਲੋਕਾਂ ਨੂੰ ਵੰਗਾਰ ਕੇ ਆਪਦੇ ਕਾਂਗਰਸ ਦਿਆਂ ਨੂੰ ਉਹਨਾਂ 'ਚ ਤੇਲ ਪਵਾ ਕੇ ਤੇ ਉਹਨਾਂ ਨੂੰ ਸੰਦਾਂ ਦੇ ਨਾਲ ਭੇਜ ਕੇ ਤੇ ਇਹ ਤੁਹਾਡੀ ਮਦਦ ਕਰਾਂਗੇ, ਇਹ ਪਾਣੀ ਉਤਰ ਜਾਣ ਦੇ, ਇਹ ਵੀ ਤੁਹਾਡਾ ਹੱਲ ਕਰਾਂਗੇ। ਚੌਥੀ ਗੱਲ, ਆ ਬੇੜਾ ਤੁਹਾਡਾ ਜਿਹੜਾ ਸੀਗਾ, ਮੈਂ ਧੰਨਵਾਦੀ ਆ, ਇਹਨਾਂ ਦੇ ਇੰਜਨ ਲਾ ਗਿਆ।
ਲੱਗ ਗਈ ਚਾਲੂ ਤੁਹਾਨੂੰ ਲੈ ਕੇ
ਪਹਿਲਾਂ ਹੱਥਾਂ ਨਾਲ ਹੀ ਚਲਾਉਂਦੇ ਸੀ ਬਈ।
ਹਾਂਜੀ, 100-100 ਬੰਦਾ।
ਇੱਕ ਸੈਕਿੰਡ,
ਹੋ ਗਈ ਗੱਲ ਜੀ, ਅੱਗੋਂ ਕਰ ਲਈ।
ਇੱਕ ਥੋੜੀ ਸੁਣਦਾ, ਮੈਂ ਸੁਣਦਾ। ਇਹ ਬੇੜੇ ਦੇ ਹੁਣ ਇੰਜਨ ਲਾ ਕੇ ਦਿੱਤਾ ਹੈ ਕਿ ਯਾਰ ਹੱਥਾਂ ਨਾਲ ਕਿਵੇਂ ਲੈ ਕੇ ਜਾਓਗੇ, ਬਹੁਤ ਔਖਾ ਕੰਮ ਹੈ। ਤੇ ਨਾਲ ਹੀ ਇਹਦਾ ਪਾਣੀ ਵਾਲਾ ਜਿਹੜਾ ਹੈਗਾ ਉਹਦਾ ਤੇਲ ਦਾ ਵੀ ਇੰਤਜ਼ਾਮ ਕਰਾਂਗੇ, ਵੀ ਇਹ ਨਾ ਹੋਵੇ ਇੰਜਨ ਹੀ ਲਾਤਾ ਤੇ ਆਪਾਂ ਤੇਲ, ਅਸੀਂ ਤੇਲ ਵੀ ਦਿਆਂਗੇ, ਇਹ ਸਾਡਾ ਤੇਲ ਵੀ ਚੱਲੂਗਾ ਤੇ ਇੰਜਨ ਵੀ ਸਾਡਾ ਚੱਲਿਆ ਕਰੂਗਾ ਉੱਥੇ ਤੁਹਾਡੇ ਬੇੜੇ।
ਉਹਨੇ ਚਿਰ ਗੁਰਦੀਪ ਹੀ
ਸਾਡਾ ਤੇਲ ਤਾਂ ਦਰਿਆ ਰੋੜ ਕੇ ਲੈ ਗਏ ਜੀ। ਸਾਡਾ ਤੇਲ ਤਾਂ ਦਰਿਆ ਲੈ ਗਏ ਜੀ।
ਕੋਈ ਗੱਲ ਨਹੀਂ। ਸੋ ਇਹ ਦਿਲ ਖੋਲ ਭੇਟਾ, ਅੱਜ ਫੀਡ ਵੀ ਲੈ ਕੇ ਆਏ ਆ ਤੁਹਾਡੇ ਵਾਸਤੇ, ਰਾਸ਼ਨ ਦੀ ਲੋੜ ਪਈ ਰਾਸ਼ਨ ਵੀ ਹੋਰ ਭੇਜਾਂਗੇ।
ਇਹ ਦੱਸੀ ਜਾਊਗਾ ਸਾਡਾ ਗੁਰਦੀਪ ਤੇ ਉਹ ਤੁਹਾਨੂੰ ਸਮਾਨ ਉਵੇਂ ਉਵੇਂ ਅਸੀਂ ਪਹੁੰਚਾਈ ਚੱਲਾਂਗੇ।
ਇੰਜਣ ਦੀ ਜੀ ਸਾਨੂੰ ਮਦਦ ਕਰੋ ਜੀ, ਸਾਡਾ ਪਿੰਡ ਗੱਟੀ ਮੱਤੜ, ਸਾਡੇ ਕੋਲ ਇੰਜਣ ਚਾਹੀਦਾ ਜਿਹੜਾ ਬੇੜੇ ਵਾਲਾ ਜੀ।
ਇੰਜਨ ਚਾਹੀਦਾ, ਇੰਜਨ ਕਿਤੇ ਕਿਹੜਾ ਦੇਤਾ?
ਨਹੀਂ ਜੀ, ਸਾਡਾ ਪਿੰਡ ਗੱਟੀ ਮੱਤੜ।
ਉਹ ਮੈਂ ਕਿਹਾ ਗੱਟੀ ਮੰਦਰ ਨੂੰ ਵੀ ਦੇਤਾ, ਕੱਲ ਨੂੰ ਲੈ ਜਾਂਗੇ ਇੱਕ ਦਿਨ ਵਿੱਚ। ਕੀ ਗੱਲ ਕਰਦਾ ਸਰਦਾਰ
ਬੇੜਾ ਹੈਗਾ ਜੀ।
ਇੰਜਨ ਹੋ ਗਿਆ ਤੁਹਾਡੇ ਨਾਲ। ਕਿੰਨੇ ਦਾ ਆਉਂਦਾ ਹੈ? ਤੁਸੀਂ ਦੱਸੋ ਕਿੰਨੇ ਦਾ ਆਉਂਦਾ, ਤੁਹਾਨੂੰ ਜ਼ਿਆਦਾ ਪਤਾ ਹੋਣਾ। ਨਵਾਂ ਇੰਜਨ, ਨਵਾਂ ਇੰਜਨ ਲਾਇਆ।
ਸਾਰਾ ਇੰਜਣ, ਗੇਅਰ ਬਾਕਸ, ਸਾਰਾ ਸਿਸਟਮ 1 ਲੱਖ ਰੁਪਏ।
1 ਲੱਖ ਰੁਪਏ ਦਾ ਲਿਆ ਵੀ 1.5 ਲੱਖ ਰੁਪਇਆ ਘੁਬਾਇਆ ਸਾਹਿਬ ਤੇ ਆਪਾਂ ਹੁਣੇ ਹੀ ਦਿੰਦੇ ਆ ਤੇ ਲੱਖ ਰੁਪਇਆ ਫੜਾਓ ਤੇ ਲਵਾਓ ਬਈ। ਲਓ ਬਈ, ਜਿਹੜਾ ਕੰਮ ਅਸੀਂ ਕਰ ਸਕਦੇ ਹਾਂ। ਹੁਣ ਜੇ ਤਾਂ ਬਣ ਜਾਂਦਾ ਘੁਬਾਇਆ ਸਾਹਿਬ ਨਰਿੰਦਰ ਮੋਦੀ ਦੀ ਕੁਰਸੀ ਤੇ ਹੁੰਦਾ ਤਾਂ ਹੁਣੇ ਪੱਕੀਆਂ ਕਰ ਦਿੰਦੇ ਇੱਥੇ ਹੀ।
ਲੈ ਵੀ ਗੁਰਦੀਪ ਆਓ।
ਆਓ ਲੈ ਵੀ ਗੁਰਦੀਪ ਆਓ, ਆ ਬਈ ਦੇ ਬਈ ਲੱਖ ਆ ਫੋਟੋ ਆ ਲਓ ਜੀ। ਇਹ ਜਿਹੜਾ ਇਹਨਾਂ ਤੁਹਾਡੇ ਬੇੜਾ ਲਾਤਾ ਬਈ ਇੰਜਨ ਤੁਹਾਡੇ ਬੇੜੇ ਤੇ, ਇਹ ਇਹਨਾਂ ਦੇ ਪਿੰਡ 'ਚ ਕਹਿੰਦੇ ਬੇੜੇ ਤੇ ਇੰਜਨ ਹੈ ਨਹੀਂ, ਉਹ ਵੀ ਗੁਰਦੀਪ ਸਿੰਘ ਲਵਾ ਕੇ ਦੇ ਦੇ ਬਈ।
ਲੱਗ ਗਿਆ, ਲੱਗ ਗਿਆ, ਲੱਗ ਗਿਆ।
ਹੋ ਗਿਆ ਜੀ, ਇਹਨਾਂ ਨੂੰ ਫੜਾ ਦੇ, ਇਹਨਾਂ ਤੋਂ ਲੈ ਕੇ ਦੇ।
ਇਹਨਾਂ ਨੂੰ ਮੈਂ ਲੈ ਲੂੰਗਾ, ਆਪਣੇ ਆਪ ਦੇ ਦੂੰਗਾ ਇਹਨਾਂ ਨੂੰ।
ਉਹ ਫਿਰ ਬੇੜੇ ਦੀ ਫੋਟੋ ਪਾ ਦੇ, ਜੋ ਕਈ ਵਾਰੀ ਕਹਿ ਦਿੰਦੇ ਆਪਦੇ ਬੰਦੇ ਨੂੰ ਵੀ ਪੈਸੇ ਦੇ ਗਏ।
ਚਲਾ ਦਿਆਂਗਾ, ਤੁਹਾਨੂੰ ਕਹਿਣਾ ਚੱਲ ਗਿਆ, ਚਲਾ ਦਿਆਂਗਾ।
ਹਾਂ,
ਨਹੀਂ ਨਹੀਂ, ਜਿਹੜੀ ਗੱਲ ਹੋ ਜੇ ਉਹ ਤੋਂ ਨਹੀਂ ਪਾਈ।
ਉਹ ਨਹੀਂ, ਕਈ ਵਾਰੀ ਕੋਈ ਬੰਦੇ ਨੂੰ ਪੈਸੇ ਫੜਾ ਦੇ ਜ਼ਿੰਮੇਵਾਰੀ ਵਾਸਤੇ, ਅਗਲਾ ਕਹਿੰਦਾ ਖਣੀ ਆਪਦੇ ਨੂੰ ਦੇ ਦੇ।
ਨਹੀਂ ਨਹੀਂ, ਉਹ ਲੈ ਲਓ।
ਉਹ ਨਹੀਂ, ਤੂੰ ਲਵਾ ਕੇ ਉੱਥੇ ਫਿਰ ਬੇੜਾ ਛੱਡਣ ਆਵਾਂਗੇ ਵੀ ਆਹ ਲਾ ਲਾ ਪੈਸੇ ਸਾਈ ਦੇ ਦਿੱਤੀ ਥੋੜੀ ਪੱਕੀ, ਜੇ ਕੋਈ 10-15 ਹਜ਼ਾਰ ਕੱਢੂਗਾ ਹੋਰ ਦੇ ਦੇ।
ਨਹੀਂ, ਮੈਂ ਉਹਨਾਂ ਨੂੰ ਠੀਕ ਹੈ ਜੀ, ਹੋ ਗਿਆ। ਠੀਕ ਹੈ ਜੀ।
ਕਿਹੜਾ ਪਿੰਡ ਹੈ?
ਗੱਟੀ ਮੱਤੜ ਜੀ,
ਗੱਟੀ ਮੱਕੜ
ਗੱਟੀ ਮੱਤੜ ਜੀ, ਗੱਟੀ
ਮੱਤੜ। ਮੈਂ ਬੜਾ ਆਉਂਦਾ ਰਿਹਾ ਯਾਰ ਪਹਿਲਾਂ ਇੱਥੇ ਕਈਆਂ
1100 ਰੁਪਇਆ ਮਾਤਾ ਨੂੰ, 1100 ਰੁਪਇਆ ਮਾਤਾ ਨੂੰ ਦੇ।
ਹੈ। ਕੋਈ ਨਹੀਂ, ਕੋਈ ਨਹੀਂ, 1100 ਨਹੀਂ ਅਨਾਉਂਸ ਕਰਨਾ ਕੋਈ। ਤੇ ਇਹਦੇ ਨਾਲ ਰਾਸ਼ਨ ਤੇ ਸਮਾਨ ਜਿਹੜੀ ਮਦਦ ਹੋਰ ਮਿੱਤਰੋ ਕਰ ਸਕਦੇ ਆ, ਇਹ ਤਿਲ ਫੁੱਲ ਭੇਟਾ ਕਾਂਗਰਸ ਪਾਰਟੀ ਦੇ ਲੀਡਰਾਂ ਵੱਲੋਂ, ਇਹ ਸਾਡੀ ਸੇਵਾ ਹੈ। ਸੋ ਅਸੀਂ ਅਗਲੇ 15 ਦਿਨ ਸਾਹ ਨਹੀਂ ਲੈਣਾ, ਇਸੇ ਤਰ੍ਹਾਂ ਲੱਗੇ ਰਹਿਣਾ, ਤਾਂ ਜੋ ਸਰਕਾਰ ਦਿੱਲੀ 'ਚ ਵੀ ਸਾਡੀ ਹੈ ਨਹੀਂ ਤੇ ਥੱਲੇ ਵੀ ਹੈ ਨਹੀਂ। ਤਾਂ ਲੱਖ ਨਹੀਂ ਆਉਣਾ ਸੀ, ਕਰੋੜ ਰੁਪਇਆ ਆਉਣਾ ਸੀ ਇਕੱਠਾ ਹੀ ਪਿੰਡ ਨੂੰ। ਪਤਾ ਨਹੀਂ ਸਰਕਾਰ ਤਾਂ ਮਰ ਹੀ ਗਈ ਹੈ, ਮਰ ਗਈ ਹੈ। ਐਵੇਂ ਲੋਕ ਕਹਿੰਦੇ 1600 ਕਰੋੜ ਰੁਪਇਆ ਕਹਿੰਦੇ ਮੋਦੀ ਦੇ ਗਿਆ। 1600 ਕਰੋੜ ਰੁਪਇਆ ਜਨਾਬ ਪਤਾ ਕੀ ਹੈ? ਜਿਵੇਂ ਡਰਮ ਦੇ ਵਿੱਚ ਪਾਣੀ ਦਾ ਗਲਾਸ ਪਾਇਆ ਹੋਵੇ ਅੱਧਾ। ਸਾਡਾ 1600 ਕਰੋੜ ਨਾਲ ਕੀ ਬਣਦਾ ਹੈ? 2.5 ਲੱਖ ਤਾਂ ਸਾਡਾ ਪਸ਼ੂ ਮਰ ਗਿਆ।
ਦੂਜੀਆਂ ਸਟੇਟਾਂ ਨੂੰ ਇੰਨਾ ਪੈਸਾ, ਤੇ ਆ ਜਿਹੜੇ ਬਾਈ ਝਾੜੂ ਵਾਲੇ ਤੁਸੀਂ ਬਣਾਏ ਸੀ 60-60 ਹਜ਼ਾਰ ਤੇ ਜਿਤਾ ਕੇ, ਤਾਂ ਲੱਭੇ ਨਹੀਂ ਕੋਈ ਇੱਥੇ ਆਇਆ। ਬੋਲੋ।
ਆਪ ਹੀ ਦੱਸੀ ਜਾਂਦੀ ਖਿੱਲਰ ਕਹਿੰਦੇ ਫਿਰ ਉਹ ਲੱਭਣੇ ਕੀ ਜੀ।
ਉਹ ਬਾਈ ਫੌਜਾ ਸਿੰਘ ਆਇਆ? ਫੌਜਾ ਸਿੰਘ ਹੈ ਕਿ
ਫੌਜਾ ਸਿੰਘ
ਸਾਡੇ ਬਾਈ ਜੀ ਫੌਜਾ ਸਿੰਘ ਜੀ ਆਏ? ਨਹੀਂ ਦਿੱਤਾ ਕੁਛ ਕਿ ਉਹੀ। ਸੋ ਦੂਜੀ ਗੱਲ ਇਹ ਆ ਵੀ ਚਿੰਤਾ ਨਾ ਕਰੋ, ਇਹ ਰੱਬ ਦੀ ਜਿਹੜੀ ਮਾਰ ਹੈ, ਇਹ ਮਾਰ ਘੱਟ ਪੈਣੀ ਸੀ। ਜੇ ਮਾਰ ਕੁਦਰਤੀ ਮਾਰ ਦੇ ਨਾਲ ਇਹਨਾਂ ਨੇ ਵੀ 75% ਉੱਥੋਂ ਪਾਣੀ ਵੱਧ ਛੱਡਤਾ। ਜੇ ਪਹਿਲਾਂ ਪਾਣੀ ਹੌਲੀ ਹੌਲੀ ਛੱਡਦਾ ਤਾਂ ਨੁਕਸਾਨ ਨਹੀਂ ਹੋਣਾ ਸੀ। ਉੱਥੇ ਪਾਣੀ ਜਮ੍ਹਾਂ ਕਰੀ ਰੱਖਿਆ। ਜਮ੍ਹਾਂ ਕਿਉਂ ਕੀਤਾ ਹੁਣ ਤਾਂ ਵੀ ਸੁਣ ਲਾ।
ਡੋਬਣ ਵਾਸਤੇ ਜੀ।
ਉਹਨਾਂ ਨੇ ਆਖਿਆ ਵੀ ਟੇਲਾਂ ਤੇ ਅਸੀਂ ਪਾਣੀ ਪਹੁੰਚਾਵਾਂਗੇ ਤੇ ਮੌਕੇ ਤੇ ਲੋਕ ਕਹਿਣਗੇ ਟੇਲਾਂ ਤੇ ਪਹੁੰਚ ਗਿਆ, ਵੀ ਜਿਵੇਂ ਟੈਂਕੀ 'ਚ ਪਾਣੀ ਇਕੱਠਾ ਕਰ ਲੈਂਦੇ ਆ, ਇੱਕੋ ਦਮ ਛੱਡਦੇ ਆ, ਫੇਰ ਪਿੰਡ 'ਚ ਆਉਂਦਾ ਹੈ। ਉੱਤੋਂ ਮੌਸਮ ਵਿਭਾਗ ਨੇ ਕਹਿਤਾ ਵੀ 105% ਬਾਰਿਸ਼ ਹੈ। ਅਣਜਾਣ ਬੰਦਿਆਂ ਦੇ ਹੱਥ 'ਚ ਫੜਾਤਾ ਤੁਸੀਂ ਜਾਊਗਾ, ਜੇ ਬੇੜਾ ਅਣਜਾਣ ਨੂੰ ਫੜਾ ਦਿਓਗੇ ਲੈ ਕੇ ਡੁੱਬ ਜੂ। ਐਵੇਂ ਬਾਰਿਸ਼ਾਂ ਜਦੋਂ ਵੱਧ ਸੀ, ਇਹਨਾਂ ਨੇ ਉਹ ਡੈਮ ਖਾਲੀ ਕਰਨਾ ਸੀ 20 ਫੁੱਟ। ਜਦੋਂ ਪਾਣੀ ਆ ਹੀ ਜਾਣਾ ਹੈ ਮਗਰੋਂ, ਤੈਨੂੰ ਪਤਾ ਹੈ ਬਾਰਿਸ਼ਾਂ ਮੌਸਮ ਵਿਭਾਗ ਨੇ ਕਹਿਤੀਆਂ, ਤੇ ਭਰਾਵਾ ਇਹਦੇ ਚੋਂ ਖਾਲੀ ਹੌਲੀ ਹੌਲੀ ਛੱਡ ਲੰਘੀ ਜਾਵੇ। ਉਹਨੂੰ ਭਰ ਕੇ ਰੱਖਿਆ 1678 ਫੁੱਟ ਤੇ, ਉਹਨੂੰ 1400 ਕਰਨਾ ਚਾਹੀਦਾ ਸੀ। ਉੱਤੋਂ ਪੈ ਗਿਆ ਮੀਂਹ ਤੇ ਉੱਤੋਂ ਆ ਗਏ ਬੱਦਲ ਫਟ ਕੇ, ਪਾਣੀ ਹੋਰ ਆ ਗਿਆ। ਇਹਨਾਂ ਨੇ ਆਖਿਆ ਹੁਣ ਡੈਮ ਨਾ ਟੁੱਟ ਜੇ, ਰਾਤ ਨੂੰ ਛੱਡਤਾ ਪਾਣੀ, ਉਹ ਲੈ ਗਿਆ ਰੋੜ ਕੇ। ਮੀਂਹ ਪਾਣੀ ਆਉਣਾ ਸੀ, ਫਿਰ ਜੇ ਤੁਹਾਡਾ 2000 ਕਿੱਲਾ ਨੁਕਸਾਨ ਹੋਇਆ ਹੈ ਤਾਂ ਫਿਰ 100 ਕਿੱਲੇ ਦਾ ਹੋਣਾ ਸੀ। ਸਮਝ ਗਏ ਨਾ? ਹੋਣਾ ਸੀ, ਉਹ ਹੌਲੀ ਹੌਲੀ ਲੰਘਦਾ। ਜਿਹੜਾ ਇੱਕੇ ਦਿਨ ਆ ਗਿਆ ਵੀ ਇੱਕੇ ਦਿਨ ਚ ਝੱਲਣਾ ਪਿਆ ਪਾਣੀ, ਉਹ 10 ਦਿਨਾਂ ਚ ਲੰਘ ਜਾਂਦਾ ਉਦੋਂ ਪਹਿਲਾਂ। ਇਹ ਮਾਂ ਦਿਆਂ ਸ਼ੇਰਾਂ ਨੇ ਆ ਜਿਹੜੀ ਝਾੜੂ ਦੀ ਤੁਸੀਂ ਸਰਕਾਰ ਬਣਾਈ ਹੈ, ਇਹਨਾਂ ਨੇ ਆਹ ਕੰਮ ਕੀਤਾ।
ਇਹ ਬਦਨਾਮ ਹੀ ਨਾ ਹੋਣਾ ਸੀ ਤਾਂ ਹੀ।
ਸੋ ਤੁਹਾਡਾ ਧੰਨਵਾਦ। ਚਲੋ ਮਹਾਰਾਜ ਆ ਬੇੜੇ ਤੇ ਵੀ ਗੇੜਾ ਮਾਰੇ ਆਈਏ ਤੇ ਤੁਹਾਡੇ ਵਾਲਾ ਬੇੜਾ ਤਿਆਰ ਕਰਾਉਣੇ ਪੂਰੇ ਲਾਉਣੇ
ਕੱਟ ਲਈਆਂ ਨੇ
ਹੈ।
ਝਾੜੂ ਵਾਲਿਆਂ ਨੂੰ ਪੁਲਿਸ ਨੇ ਹਾਰੇ ਨੇ ਬਾਰਡਰ ਪੱਟੀ ਤੇ ਹਾਰੀਆਂ ਕਟਾ ਦਿੱਤੀਆਂ।
ਇੱਥੇ ਲੋਕਾਂ ਦੇ ਘਰ ਰੁੜ ਗਏ, ਤੂੰ ਪੈਨਸ਼ਨਾਂ ਨੂੰ ਰੋਂਦਾ। ਇੱਥੇ ਰੁੜ ਗਏ ਝਾਂਜਰਾਂ ਵਾਲੇ ਹੈ। ਧੰਨਵਾਦ। ਮੰਤਰੀ ਸਾਹਿਬ ਕੀ ਹਾਲ ਹੈ? ਕਾਇਮ ਹੈ?
ਸਰਦਾਰ ਸਾਹਿਬ ਹੈ ਜੀ, ਇਹ ਚੇਅਰਮੈਨ ਆ ਸਾਡੇ ਸਕੂਲ ਦੇ, ਇਹਦੇ ਪਲੱਸ 2 ਦਾ ਸਕੂਲ ਹੈ। ਇਹ ਵੀ ਸਰਪੰਚ ਸਾਹਿਬ ਹੈ, ਇਹ ਵੀ ਸਰਪੰਚ ਸਾਹਿਬ ਹੈ, ਇਹ ਵੀ ਬੜੇ ਜ਼ਿੰਮੇਵਾਰ। ਇਹਨਾਂ ਨੇ ਤੁਹਾਨੂੰ ਅਸਲ ਗੱਲ ਦੱਸਣੀ ਜਿਹੜੇ ਇੱਥੋਂ ਦਾ ਅਸਲ ਵਾਤਾਵਰਨ ਹੈ। ਬੋਲੋ ਜੀ, ਇੱਕ ਇੱਕ ਜਣਾ ਕਰਕੇ ਗੱਲ ਬਹਿ ਜਾਓ ਬਾਪੂ ਜੀ, ਬਹਿ ਕੇ ਕਰੋ ਜੀ ਗੱਲ।
ਕੋਈ ਕਰੋ ਗੱਲ। ਸਾਡਾ ਢਿੱਲੋਂ ਸਾਹਿਬ, ਗੱਟੀ ਮਤਲਬ ਸਾਡਾ ਪਿੰਡ ਹੈ।
ਹਾਂ, ਕੋਈ ਨਹੀਂ ਕਰਦੇ ਤੁਹਾਡੀ।